ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਤੋਂ, ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ, ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਮੇਰੀ ਕਵਿਤਾ ਦਾ ਵਿਸ਼ਾ ਹੈ ਫਰਜ਼ੰਦ। ਇਸ ਕਵਿਤਾ ਦੇ ਵਿੱਚ ਦੋ ਅਜਿਹੇ ਸਾਕਿਆਂ ਦਾ ਵਰਣਨ ਹੈ, ਜਿਸ ਤਰ੍ਹਾਂ ਦਾ ਸਾਕਾ ਨਾ ਤਾਂ ਇਤਿਹਾਸ ਦੇ ਵਿੱਚ ਪਹਿਲਾਂ ਕਦੀ ਹੋਇਆ ਹੈ ਤੇ ਨਾ ਆਉਣ ਵਾਲੇ ਭਵਿੱਖ ਦੇ ਵਿੱਚ ਕਦੀ ਹੋਏਗਾ। ਆਓ, ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਗੁਰਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਨੀਆ ਦੇ ਇਤਿਹਾਸ ਅੰਦਰ ਲਿਖੀ ਜਾਵੇਗੀ ਨਵੀਂ ਦਾਸਤਾਨ ਲੋਕੋ। ਪੁਰੀ ਆਨੰਦਾਂ ਦੀ ਛੱਡ ਕੇ ਸੂਰਮਿਆਂ ਨੇ ਲੜਨੇ ਯੁੱਧ ਨੇ ਬੜੇ ਘਮਸਾਨ ਲੋਕੋ। ਨੀਲੇ ਅੰਬਰ ਦਾ ਸਿਰਾਂ ਤੇ ਲੈ ਕਫਨ, ਚੱਲੇ ਗੋਬਿੰਦ ਦੇ ਸ਼ੇਰ ਜਵਾਨ ਲੋਕੋ। ਫਿੱਕਾ ਫਲਕ ਦਾ ਚੰਦਰਮਾ ਪਈ ਜਾਂਦਾ ਹੈ ਚਿਹਰਾ ਗੋਬਿੰਦ ਦਾ ਇੰਨਾ ਨੂਰਾਨ ਲੋਕੋ। ਵਾਸੀ ਆਨੰਦਾਂ ਦੀ ਪੁਰੀ ਦੇ ਨਾਲ ਲੈ ਕੇ ਪਿਤਾ ਚੱਲਿਆ ਹੈ ਪੁੱਤਰ ਵਿਆਹੁਣ ਲੋਕੋ, ਪਿਤਾ ਚੱਲਿਆ ਹੈ ਪੁੱਤਰ ਵਿਆਹੁਣ ਲੋਕੋ। ਪੈਂਡਾ ਕੁਝ ਕੁ ਮੀਲ ਦਾ ਤੈਅ ਹੋਇਆ, ਪਿੱਛੋਂ ਫੌਜਾਂ ਨੇ ਆਣ ਚੜ੍ਹਾਈ ਕੀਤੀ। ਛਿੱਕੇ ਟੰਗ ਕੇ ਕੌਲ ਕਰਾਰ ਕਸਮਾਂ, ਬੇਈਮਾਨਾਂ ਨੇ ਕਸਮ ਤੁੜਾਈ ਕੀਤੀ। ਹੋਈ ਖਬਰ ਜਦ ਪੰਥ ਦਿਆਂ ਯੋਧਿਆਂ ਨੂੰ, ਲਾਈ ਰੋਕ ਮੋਰਚਾ ਬੰਦ ਲੜਾਈ ਕੀਤੀ। ਉਦੈ ਸਿੰਘ ਜਾ ਗਰਜਿਆ ਵਾਂਗ ਬੱਦਲ, ਨਾਲ ਤੇਗਾਂ ਦੇ ਦੇ ਕੜ੍ਹਾਈ ਕੀਤੀ। ਵੈਰੀ ਸੈਂਕੜੇ ਧਰਤ ਤੇ ਸੁੱਟ ਆਖੇ, ਤੇਗ ਮੇਰੀ ਨੇ ਅਜੇ ਅੰਗੜਾਈ ਦਿੱਤੀ। ਸੁੰਨ ਕਾਲੀ ਤੇ ਠੰਡੀ ਰਾਤ ਅੰਦਰ ਤੇਗਾਂ ਢਾਲਾਂ ਨੇ ਖੜਕ ਖੜਕਾਈ ਕੀਤੀ, ਤੇਗਾਂ ਢਾਲਾਂ ਨੇ ਖੜਕ ਖੜਕਾਈ ਕੀਤੀ। ਸ਼ਾਹੀ ਟਿੱਬੀ ਦਾ ਇਹ ਮੁਕਾਮ ਹੈ ਸੀ, ਜਿੱਥੇ ਸਿੰਘਾਂ ਪੁਰਜ਼ੋਰ ਲੜਾਈ ਕੀਤੀ। ਸੈਂਕੜੇ ਸਿੰਘਾਂ ਨੇ ਲੱਖਾਂ ਦੇ ਲਾ ਆਹੂ, ਜਿੰਦ ਪੰਥ ਦੇ ਲੇਖੇ ਲਗਾਏ ਦਿੱਤੀ, ਜਿੰਦ ਪੰਥ ਦੇ ਲੇਖੇ ਲਗਾਏ ਦਿੱਤੀ।
ਗੱਜ ਗੱਜ ਗਾਜਾ ਨਿਹਾਲ ਹੋ ਜਾਏ, ਫਤਿਹ ਪਾਵੇ। ਨੀਲੀ ਦੇ ਸ਼ਾਹ, ਜ਼ੁਲਮ ਦੇ ਸ਼ਿਕਾਰੀ, ਕਰਮ ਦੇ ਲਿਖਾਰੀ, ਧੰਨ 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 ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਦੂਜਾ, ਸਰਸਾ ਨੂੰ ਚੜ੍ਹਿਆ ਚਾਅ ਐਸਾ, ਠਾਠਾਂ ਮਾਰਦੀ ਖੁਸ਼ੀ ਉਮਾ ਅੰਦਰ। ਦੂਜੀ ਉੱਚੀ ਲਹਿਰ ਨਾਲ ਚਰਨ ਸਪਰਸ਼ ਕਰਦੀ, ਆਇਆ ਮੇਰਾ ਹੈ ਅੱਜ ਮਲਾਹ ਪੁਰੰਦਰ। ਕੁਝ ਸਿੰਘਾਂ ਨੂੰ ਨਾਲ ਲੈ ਪਾਰ ਹੋਏ, ਕੁਝ ਸਰਸਾ ਨਾਲ ਬੰਨ੍ਹੇ ਵਿਆਹ ਅੰਦਰ। ਹੋਈ ਸੁਹਾਗਣ ਤੇ ਬੁੱਝੀ ਪਿਆਸ ਐਸੀ, ਠਾਠਾਂ ਮਾਰਦੀ ਖੁਸ਼ੀ ਉਮਾ ਅੰਦਰ। ਜੋ ਕਦੇ ਨਾ ਡਿੱਠੀ ਜਹਾਨ ਅੰਦਰ, ਜੰਗ ਐਸੀ ਹੈ ਅੱਜ ਹੋਣ ਲੱਗੀ। ਕੱਚੀ ਗੜ੍ਹੀ 'ਚ 40 ਸੂਰਮਿਆਂ ਨੂੰ ਫੌਜ ਲੱਖਾਂ ਦੀ ਘੇਰਾ ਪਾਉਣ ਲੱਗੀ। ਕਿੰਨਾ ਇਸ਼ਕ ਗੋਬਿੰਦ ਦੇ ਨਾਲ ਕਰਦੇ, ਪਰਖ ਸਿੰਘਾਂ ਦੇ ਇਸ਼ਕ ਦੀ ਹੋਣ ਲੱਗੀ। ਉੱਥੇ ਗੁਰੂ ਵੀ, ਪਿਤਾ ਵੀ, ਪੁੱਤਰ ਵੀ ਹੈ, ਪਰਖ ਚੋਣ ਏ ਗੋਬਿੰਦ ਦੀ ਹੋਣ ਲੱਗੀ। ਜਾਣਾ ਹੋ ਕੇ ਸੁਰਖਰੂ ਗੜ੍ਹੀ ਵਿੱਚੋਂ, ਜ਼ੁਬਾਨ ਸ਼ੁਕਰ ਖੁਦਾ ਦਾ ਗਾਉਣ ਲੱਗੀ। ਤੇਗ ਮਿਆਨ ਚੋਂ ਨਿਕਲੀ ਬਣ ਕਿਰਪਾ, ਤੀਰ ਭੱਥੇ ਚੋਂ ਨਿਕਲੇ ਕਾਲ ਬਣ ਕੇ। ਨੇਜੇ ਭਾਲਿਆਂ ਨੇ ਵੈਰੀ ਦੀ ਹਿੱਕ ਪਾੜੀ, ਲਿਸ਼ਕੇ ਸੈਫ ਜਿਉਂ ਬਿਜਲੀ ਖਾਲ ਚਮਕੇ। ਇਹ ਪੁੱਤਰ ਗੋਬਿੰਦ ਦਾ ਜਾਂ ਕਾਲ ਸਾਡਾ, ਅਜੀਤ ਲੜਿਆ ਵੈਰੀ ਲਈ ਸਵਾਲ ਬਣ ਕੇ। ਲੱਗੇ ਜ਼ਖਮ ਨਾ ਪੰਥ ਦੀ ਸ਼ਾਨ ਉੱਤੇ, ਤੀਰ ਹਿੱਕ ਨੇ ਰੋਕੇ ਨੇ ਢਾਲ ਬਣ ਕੇ। ਸਿੰਘ ਜੁਝਾਰ ਫਰਜ਼ੰਦ ਗੋਬਿੰਦ ਜੀ ਦਾ, ਐਸਾ ਜੂਝਿਆ ਰਣ ਮੈਦਾਨ ਅੰਦਰ। ਮਾਰੀ ਭਬਕ ਜਦ ਸ਼ੇਰ ਗੋਬਿੰਦ ਦੇ ਨੇ, ਡਰ ਬੈਠ ਗਿਆ ਮੁਗਲ ਸ਼ੈਤਾਨ ਅੰਦਰ। ਉਹਦੇ ਤੀਰਾਂ ਨੇ ਵੈਰੀ ਦੀ ਹਿੱਕ ਪਾੜੀ, ਕਰਤੇ ਛੇਕ ਧਰਤ ਅਸਮਾਨ ਅੰਦਰ। ਜੈਸੀ ਹੋਈ ਹੈ ਜੰਗ ਚਮਕੌਰ ਅੰਦਰ, ਐਸੀ ਦੇਖੀ ਨਾ ਕੁੱਲ ਜਹਾਨ ਅੰਦਰ।
ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ।
ਪੁੱਤ ਪੰਥ ਦੇ ਪੰਥ ਤੋਂ ਵਾਰ ਦਿੱਤੇ, ਪੁੱਤ ਪੰਥ ਦੇ ਪੰਥ ਤੋਂ ਵਾਰ ਦਿੱਤੇ, ਗੂੰਜ ਜੈਕਾਰੇ ਦੀ ਅੰਬਰ ਨੂੰ ਧਾਉਣ ਲੱਗੀ। ਡਿੱਗਾ ਹੰਝ ਨਾ ਪਿਸਰ ਸ਼ਹੀਦ ਹੋਏ, ਤੱਕ ਅੰਬਰ ਦੀ ਅੱਖ ਵੀ ਰੋਣ ਲੱਗੀ, ਤੱਕ ਅੰਬਰ ਦੀ ਅੱਖ ਵੀ ਰੋਣ ਲੱਗੀ। ਕੱਚੀ ਗੜ੍ਹੀ ਚੋਂ ਤਾੜੀ ਮਾਰ ਚੱਲਿਆ, 10 ਲੱਖ ਦੀ ਫੌਜ ਵੰਘਾਰ ਚੱਲਿਆ। ਛਾਵੇਂ ਤਾਰੇ ਫਲਕ ਮਹਿਤਾਬ ਹੇਠਾਂ, ਪੀਰ ਉੱਚ ਦਾ ਖੁਦਾ ਦਾ ਯਾਰ ਚੱਲਿਆ। ਹੋ ਕੇ ਸੁਰਖਰੂ ਨਿਕਲਿਆ ਗੜ੍ਹੀ ਵਿੱਚੋਂ, ਪਿਆਰੇ ਪੁੱਤਰ ਤੇ ਸਿੰਘਾਂ ਨੂੰ ਵਾਰ ਚੱਲਿਆ। ਕਹੈ ਆਜ ਖਾਲਸਾ ਖਾਸ ਭਇਓ, ਸਤਿਗੁਰ ਕੇ ਦਰਬਾਰ ਚੱਲਿਆ, ਸਤਿਗੁਰ ਕੇ ਦਰਬਾਰ ਚੱਲਿਆ।
ਕਾਜ਼ੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਫੇਰ ਕੀ ਹੋਇਆ? ਜ਼ਿੰਦਾ ਦੀਵਾਰ 'ਚ ਹੀ ਚਿਣਨਗੇ, ਮਾਰ ਥੋੜ੍ਹੀ ਦੇਣਗੇ।
ਘੜੇ ਮਿੱਟੀ ਦੇ ਭੰਨਦੇ ਨੇ ਨਿੱਕੀ ਉਮਰੇ, ਘੜੇ ਮਿੱਟੀ ਦੇ ਭੰਨਦੇ ਨੇ ਨਿੱਕੀ ਉਮਰੇ, ਨਿੱਕੇ ਫਰਜ਼ੰਦਾਂ ਨੇ ਪੰਥ ਆਣ ਬਦਲੇ। ਰੁਖ਼ ਹਵਾ ਦਾ ਬਦਲ ਜੇ ਲੱਖ ਵਾਰੀ, ਬੜੇ ਰੂਹਾਂ ਨੇ ਘਰ ਮਕਾਨ ਬਦਲੇ। ਅਸੀਂ ਨੀਹਾਂ 'ਚ ਖੜ੍ਹੇ ਹਾਂ ਤਾਣ ਹਿੱਕਾਂ, ਅਸੀਂ ਨੀਹਾਂ 'ਚ ਖੜ੍ਹੇ ਹਾਂ ਤਾਣ ਹਿੱਕਾਂ, ਮਹਿਲ ਜ਼ੁਲਮ ਤੇ ਕੂੜ ਦਾ ਢਾਉਣ ਬਦਲੇ। ਘੜਾ ਮਿੱਟੀ ਦਾ ਭੱਜ ਜਾਏ ਲੱਖ ਵਾਰੀ, ਨਾ ਸਾਡਾ ਧਰਮ ਨਾ ਰਤੀ ਈਮਾਨ ਬਦਲੇ, ਨਾ ਸਾਡਾ ਧਰਮ ਨਾ ਰਤੀ ਈਮਾਨ ਬਦਲੇ, ਨਾ ਸਾਡਾ ਧਰਮ ਨਾ ਰਤੀ ਈਮਾਨ ਬਦਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਵੀਰ ਸਰਬਜੀਤ ਸਿੰਘ ਜੀ।